ਫਾਰੂਕ ਹੈ, ਉਹਨਾਂ ਵੱਲੋਂ ਇੱਕ ਐਂਬੂਲੈਂਸ ਜਿਹੜੀ ਹੈ ਉਹ ਲਿੱਤੀ ਗਈ ਹੈ ਤਾਂ ਕਿ ਫ੍ਰੀ ਸੇਵਾ ਜਿਹੜੀ ਹੈ ਬਿਮਾਰਾਂ ਦੀ ਕੀਤੀ ਜਾ ਸਕੇ ਔਰ ਕਿਤੇ ਵੀ ਐਮਰਜੈਂਸੀ ਦੇ ਵਿੱਚ ਦੇਸ਼ ਦੇ ਲਈ, ਸਮਾਜ ਦੇ ਲਈ ਇਹਨੂੰ ਸਮਰਪਿਤ ਕੀਤਾ ਗਿਆ ਹੈ, ਨਾ ਕਿ ਕਿਸੇ ਇੱਕ ਖਾਸ ਧਰਮ ਜਾਂ ਕਿਸੇ ਤਬਕੇ ਦੇ ਲਈ। ਤੇ ਮੈਂ ਸਮਝਦਾ ਇੱਕ ਅੱਛਾ ਕਦਮ ਹੈ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਡਿਸਪੈਂਸਰੀ ਔਰ ਇੱਕ ਅੱਛਾ ਹਸਪਤਾਲ ਵੀ ਜਿਹੜਾ ਇੱਥੇ ਮਦਰਸੇ ਵੱਲੋਂ ਚਾਲੂ ਕਰ ਸਕਾਂਗੇ ਇਨਸ਼ਾਅੱਲਾ। ਔਰ ਮੈਂ ਉਮੀਦ ਕਰਦਾ ਹਾਂ ਕਿ ਜੋ ਭਾਈਚਾਰਾ ਅਹਿਮਦਗੜ੍ਹ ਦੇ ਹਿੰਦੂ ਭਰਾਵਾਂ ਨੇ, ਮੁਸਲਮਾਨ ਭਰਾਵਾਂ ਨੇ, ਸਿੱਖ ਭਰਾਵਾਂ ਨੇ, ਹੋਰ ਅਲੱਗ-ਅਲੱਗ ਜਿਹੜੇ ਤਬਕੇ ਇੱਥੇ ਰਹਿੰਦੇ ਨੇ, ਉਹਨਾਂ ਨੇ ਪੰਜਾਬ 'ਚ ਜਿਹੜੀ ਇੱਕ ਬੜੀ ਖੂਬਸੂਰਤ ਐਗਜ਼ਾਮਪਲ ਸੈੱਟ ਕੀਤੀ ਹੋਈ ਹੈ, ਇੱਕ ਮਿਸਾਲ ਕਾਇਮ ਕੀਤੀ ਹੋਈ ਹੈ ਕਿ ਅਹਿਮਦਗੜ੍ਹ ਦੇ ਵਿੱਚ ਅੱਜ ਤੱਕ ਸਾਰੇ ਮੁਹੱਬਤ ਨਾਲ ਰਹਿੰਦੇ ਨੇ ਔਰ ਇਹਨਾਂ ਦੀ ਆਪ ਇੱਕ ਦੂਸਰੇ ਨਾਲ ਮੇਲ ਮਿਲਾਪ ਜਿਹੜਾ ਹੈ ਬੜਾ ਗਲਵੱਕੜੀ ਵਾਲਾ ਹੈ, ਬੜੀ ਮੁਹੱਬਤ ਵਾਲਾ ਹੈ। ਖੁਸ਼ੀ ਹੋਵੇ ਜਾਂ ਗਮੀ ਹੋਵੇ, ਹਮੇਸ਼ਾ ਇਹਨਾਂ ਨੇ ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਹੈ। ਔਰ ਪ੍ਰਧਾਨ ਸਾਹਿਬ ਵੀ ਮੌਜੂਦ ਨੇ ਮੇਰੇ ਨਾਲ ਇਸ ਵੇਲੇ ਨਗਰ ਕੌਂਸਲ ਦੇ, ਵਿਕਾਸ ਜੀ, ਔਰ ਮੈਂ ਜਿੱਥੇ ਤੱਕ ਇਹਨਾਂ ਨੂੰ ਹੁਣ ਤੱਕ ਦੇਖ ਰਿਹਾ, ਬੜੀ ਖੂਬਸੂਰਤੀ ਦੇ ਨਾਲ ਇਹ ਨਗਰ ਕੌਂਸਲ ਨੂੰ ਨਹੀਂ, ਇੱਥੇ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਪਏ ਨੇ। ਮੈਂ ਉਮੀਦ ਕਰਦਾ ਕਿ ਪੰਜਾਬ ਦੇ ਇਸ ਛੋਟੇ ਜਿਹੇ ਸ਼ਹਿਰ ਅਹਿਮਦਗੜ੍ਹ ਦੀ ਜਿਹੜੀ ਇਹ ਮੁਹੱਬਤ ਦੀ ਜਿਹੜੀ ਆਵਾਜ਼ ਹੈ, ਉਹ ਪੂਰੇ ਭਾਰਤ 'ਚ ਪਹੁੰਚੇਗੀ ਔਰ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਇਸ ਦੀ ਤਾਰੀਫ ਕਰਨਗੇ। ਧੰਨਵਾਦ।
ਮਾਨ ਸਾਹਿਬ, ਕਈ ਅਜਿਹੇ ਲੋਕ ਹੁੰਦੇ ਜਿਹੜੇ ਫਿਰ ਵੀ ਨਫ਼ਰਤਾਂ ਫੈਲਾਉਣ ਦਾ ਯਤਨ ਕਰਦੇ ਨੇ, ਉਹਨਾਂ ਲਈ ਕੀ ਕਹੋਗੇ?
ਦੇਖੋ, ਮੈਂ ਇੱਕ ਕਹਿਣਾ ਹੁੰਦਾ ਅਕਸਰ ਗੱਲ, ਮੇਰਾ ਉਹਨੂੰ ਡਾਇਲੌਗ ਹੀ ਸਮਝ ਲਓ ਕਿ ਅਗਰ ਤੁਸੀਂ ਆਨਲਾਈਨ ਦੇਖਦੇ ਹੋ ਤੇ ਹਾਲਾਤ ਬੜੇ ਖਰਾਬ ਹੈ ਔਰ ਅਗਰ ਆਫਲਾਈਨ ਦੇਖਦੇ ਹੋ, ਹਾਲਾਤ ਬੜੇ ਸੋਹਣੇ ਹੈ। ਅਸੀਂ ਆਫਲਾਈਨ ਖੜੇ ਤੇ ਸਾਰੇ ਹਿੰਦੂ, ਸਿੱਖ, ਮੁਸਲਮਾਨ ਭਰਾ ਇਕੱਠੇ ਖੜੇ। ਅਗਰ ਤੁਸੀਂ ਆਨਲਾਈਨ ਹੀ ਰਹੋਗੇ 24 ਘੰਟੇ ਤੇ WhatsApp, Facebook ਤੇ ਐਂ ਲੱਗਦਾ ਹੈ ਕਿ ਜਿੱਦਾਂ ਪਤਾ ਨਹੀਂ ਇੱਕ ਦੂਜੇ ਦੇ ਧਰਮਾਂ ਦੇ ਖਿਲਾਫ ਜੰਗ ਸ਼ੁਰੂ ਹੋ ਚੁੱਕੀ ਹੈ। ਇਸ ਲਈ ਜ਼ਿਆਦਾ ਸਮਾਂ ਆਫਲਾਈਨ ਆਪਣੇ ਮਿੱਤਰਾਂ ਨਾਲ ਗੁਜ਼ਾਰੋ। ਅਗਰ ਕੋਈ ਬੰਦਾ ਗਲਤ ਕੰਮ ਕਰਦਾ, ਕੋਈ ਲਕੀਰ ਖਿੱਚਦਾ ਹੈ, ਤੇ ਉਸ ਲਕੀਰ ਨੂੰ ਮਿਟਾਉਣ ਦੀ ਬਜਾਏ ਉਹ ਤੋਂ ਲੰਬੀ ਲਕੀਰ ਖਿੱਚੋ, ਜਿਹੜੀ ਮੁਹੱਬਤ ਦੀ ਹੋਵੇ, ਭਾਈਚਾਰੇ ਦੀ ਹੋਵੇ, ਤਾਂ ਕਿ ਉਹ ਬੰਦਾ ਆਪਣੇ ਕੰਮ ਤੋਂ ਪਿੱਛੇ ਹਟ ਸਕੇ।
ਨਾਅਰੇ ਤਕਬੀਰ! ਨਾਅਰੇ ਤਕਬੀਰ!
ਥੋੜਾ ਸਰਕਾਰਾਂ ਦਾ ਹੈ, ਪਰ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ, ਲੋਕਾਂ ਦੇ ਮਨ ਦੇ ਵਿੱਚ ਕਿਵੇਂ
ਅਸਲ ਜੀ ਕੀ ਹੈ ਕਿ ਦੇਖੋ, ਪੰਜਾਬ ਦੀ ਜਿਹੜੀ ਧਰਤੀ ਹੈ, ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਹੁਣ ਤੱਕ ਪੰਜਾਬ ਨੇ ਜੋ ਕੁਝ ਦਿੱਤਾ ਹੈ, ਚਾਹੇ ਬਾਬਾ ਸ਼ੇਖ ਫਰੀਦ ਹੋਣ, ਬੁੱਲ੍ਹੇ ਸ਼ਾਹ ਹੋਣ, ਚਾਹੇ ਸੰਤ ਕਬੀਰ ਜੀ ਹੋਣ, ਪੰਜਾਬ ਨੇ ਲੋਕਾਂ ਨੂੰ ਇਹ ਕਿਹਾ ਕਿ ਆਪ ਅਸੀਂ ਕੁਝ ਕਰਨਾ ਹੈ। ਪੰਜਾਬੀਆਂ ਨੇ ਜਿਹੜਾ ਰੈਵੋਲੂਸ਼ਨ ਹੈ, ਇਨਕਲਾਬ ਜਿਹੜਾ ਬਰਪਾ ਕੀਤਾ ਹੈ, ਉਹ ਕਦੀ ਸਰਕਾਰਾਂ ਨੇ ਨਹੀਂ ਕੀਤਾ। ਸਰਕਾਰ ਤਾਂ ਸਿਰਫ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਸਕਦੀ ਹੈ ਜਾਂ ਜ਼ਿਆਦਾ ਜ਼ਿਆਦਾ ਕੁਝ ਹੌਸਪਿਟੈਲਿਟੀ, ਸਟਾਈਲ ਆਫ ਲਿਵਿੰਗ ਵਧਾਉਣ ਦੀ ਕੋਸ਼ਿਸ਼ ਕਰ ਸਕਦੀ ਹੈ, ਲੇਕਿਨ ਭਾਈਚਾਰਾ, ਦੁੱਖ ਦਰਦ ਤਾਂ ਲੋਕਾਂ ਨੇ ਆਪਸ 'ਚ ਹੀ ਵੰਡਣੇ। ਇਸ ਲਈ ਬਾਕੀ ਲੋਕਾਂ ਨੂੰ ਵੀ ਕਹਿਣਾ, ਜਿੱਦਾਂ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ 'ਚ ਤੁਸੀਂ ਮੰਦਰ ਟਰਸਟਾਂ 'ਚ ਜਾਓਗੇ, ਡਿਸਪੈਂਸਰੀਆਂ ਚੱਲ ਰਹੀਆਂ, ਐਂਬੂਲੈਂਸਾਂ ਬਣਾਈਆਂ ਹੋਈਆਂ, ਪ੍ਰਾਈਵੇਟ ਟਰਸਟ ਬਣਾਏ ਹੋਏ ਹੈ, ਤੇ ਇੱਕ ਅੱਛੀ ਰਿਵਾਇਤ ਹੈ, ਇਸ ਨੂੰ ਕਾਇਮ ਰੱਖਣਾ ਚਾਹੀਦਾ ਔਰ ਅੱਗੇ ਤੁਰਨਾ ਚਾਹੀਦਾ। ਕਿੰਤੂ ਪਰੰਤੂ ਦੀ ਬਜਾਏ ਪੋਜ਼ਿਟਿਵ ਵੇਵ ਦੇ ਵਿੱਚ ਸਾਨੂੰ ਅੱਗੇ ਜਾਣਾ ਚਾਹੀਦਾ ਇਨਸ਼ਾਅੱਲਾ।